ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਸੂਰਜ ਪ੍ਰਕਾਸ਼ ਗ੍ਰੰਥ ਦੇ 30ਵੇਂ ਅਧਿਆਇ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਅੱਜ ਆਪਾਂ ਸੂਰਜ ਪ੍ਰਕਾਸ਼ ਗ੍ਰੰਥ ਦੇ 30ਵੇਂ ਅਧਿਆਇ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਸਭ ਤੋਂ ਪਹਿਲਾਂ ਕਵੀ ਸੰਤੋਖ ਸਿੰਘ ਜੀ ਮੰਗਲਾਚਰਨ ਕਰਦੇ ਹੋਏ ਕਹਿੰਦੇ ਹਨ ਕਿ ਗੁਰੂ ਜੀ ਦੇ ਚਰਨਾਂ ਦਾ ਪ੍ਰੇਮ ਇਸ ਤਰ੍ਹਾਂ ਦਾ ਹੈ ਜਿਵੇਂ ਚਿੱਟੇ ਰੰਗ ਦੇ ਹੰਸ ਹਨ।
ਸਭ ਤੋਂ ਪਹਿਲਾਂ ਕਵੀ ਸੰਤੋਖ ਸਿੰਘ ਜੀ ਮੰਗਲਾਚਰਨ ਕਰਦੇ ਹੋਏ ਕਹਿੰਦੇ ਹਨ ਕਿ ਗੁਰੂ ਜੀ ਦੇ ਚਰਨਾਂ ਦਾ ਪ੍ਰੇਮ ਇਸ ਤਰ੍ਹਾਂ ਦਾ ਹੈ ਜਿਵੇਂ ਚਿੱਟੇ ਰੰਗ ਦੇ ਹੰਸ ਹਨ।
ਇਹ ਸਾਡੇ ਔਗਣਾਂ ਨੂੰ ਦੂਰ ਕਰਕੇ ਸਾਡੇ ਅੰਦਰ ਗੁਣਾਂ ਨੂੰ ਭਰਦਾ ਹੈ।
ਇਹ ਸਾਡੇ ਔਗਣਾਂ ਨੂੰ ਦੂਰ ਕਰਕੇ ਸਾਡੇ ਅੰਦਰ ਗੁਣਾਂ ਨੂੰ ਭਰਦਾ ਹੈ।
ਕਵੀ ਜੀ ਕਹਿੰਦੇ ਹਨ ਕਿ ਮੇਰਾ ਮਨ ਮਾਨ ਸਰੋਵਰ ਦੀ ਤਰ੍ਹਾਂ ਹੈ, ਹੇ ਹੰਸੋ, ਤੁਸੀਂ ਆ ਕੇ ਮੇਰੇ ਮਨ ਰੂਪੀ ਸਰੋਵਰ 'ਤੇ ਬੈਠੋ, ਤਾਂ ਕਿ ਮੇਰੇ ਮਨ ਵਿੱਚ ਗੁਰੂ ਜੀ ਦੇ ਚਰਨਾਂ ਦਾ ਪ੍ਰੇਮ ਵਸ ਜਾਵੇ।
ਕਵੀ ਜੀ ਕਹਿੰਦੇ ਹਨ ਕਿ ਮੇਰਾ ਮਨ ਮਾਨ ਸਰੋਵਰ ਦੀ ਤਰ੍ਹਾਂ ਹੈ, ਹੇ ਹੰਸੋ, ਤੁਸੀਂ ਆ ਕੇ ਮੇਰੇ ਮਨ ਰੂਪੀ ਸਰੋਵਰ 'ਤੇ ਬੈਠੋ, ਤਾਂ ਕਿ ਮੇਰੇ ਮਨ ਵਿੱਚ ਗੁਰੂ ਜੀ ਦੇ ਚਰਨਾਂ ਦਾ ਪ੍ਰੇਮ ਵਸ ਜਾਵੇ।
ਇਸ ਤੋਂ ਬਾਅਦ 30ਵੇਂ ਅਧਿਆਇ ਦੇ ਪਹਿਲੇ ਭਾਗ ਦੀ ਕਥਾ ਆਰੰਭ ਹੁੰਦੀ ਹੈ।
ਇਸ ਤੋਂ ਬਾਅਦ 30ਵੇਂ ਅਧਿਆਇ ਦੇ ਪਹਿਲੇ ਭਾਗ ਦੀ ਕਥਾ ਆਰੰਭ ਹੁੰਦੀ ਹੈ।
ਇਸ ਭਾਗ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਹੁਰੇ ਦਾ ਸੁਲਤਾਨਪੁਰ ਆਉਣਾ, ਬਾਬਾ ਮੂਲ ਚੰਦ ਜੀ ਅਤੇ ਪੰਡਤ ਜੀ ਦੀ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਗੱਲਬਾਤ ਬਾਰੇ ਜ਼ਿਕਰ ਹੈ।
ਇਸ ਭਾਗ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਹੁਰੇ ਦਾ ਸੁਲਤਾਨਪੁਰ ਆਉਣਾ, ਬਾਬਾ ਮੂਲ ਚੰਦ ਜੀ ਅਤੇ ਪੰਡਤ ਜੀ ਦੀ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਗੱਲਬਾਤ ਬਾਰੇ ਜ਼ਿਕਰ ਹੈ।
ਪਹਿਲੇ ਅਧਿਆਇ ਵਿੱਚ ਆਪਾਂ ਦੇਖ ਚੁੱਕੇ ਹਾਂ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਵੇਈਂ ਨਦੀ ਵਿੱਚੋਂ ਬਾਹਰ ਆ ਚੁੱਕੇ ਹਨ ਅਤੇ ਫਿਰ ਉਹਨਾਂ ਨੇ ਸੰਸਾਰਕ ਵਸਤਾਂ ਦਾ ਤਿਆਗ ਕਰ ਦਿੱਤਾ।
ਪਹਿਲੇ ਅਧਿਆਇ ਵਿੱਚ ਆਪਾਂ ਦੇਖ ਚੁੱਕੇ ਹਾਂ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਵੇਈਂ ਨਦੀ ਵਿੱਚੋਂ ਬਾਹਰ ਆ ਚੁੱਕੇ ਹਨ ਅਤੇ ਫਿਰ ਉਹਨਾਂ ਨੇ ਸੰਸਾਰਕ ਵਸਤਾਂ ਦਾ ਤਿਆਗ ਕਰ ਦਿੱਤਾ।
ਫਿਰ ਉਹ ਕਬਰਾਂ ਵਿੱਚ ਜਾ ਕੇ ਸਮਾਧੀ ਲਗਾ ਕੇ ਬੈਠ ਗਏ।
ਫਿਰ ਉਹ ਕਬਰਾਂ ਵਿੱਚ ਜਾ ਕੇ ਸਮਾਧੀ ਲਗਾ ਕੇ ਬੈਠ ਗਏ।
ਇਸ ਸਮੇਂ ਮਾਤਾ ਸੁਲੱਖਣੀ ਜੀ ਨੇ ਸੋਚਿਆ ਕਿ ਜੋ ਕੁਝ ਵੀ ਹੁਣ ਤੱਕ ਹੋਇਆ ਹੈ, ਉਹ ਮੇਰੇ ਅਨੁਸਾਰ ਨਹੀਂ ਹੋ ਰਿਹਾ ਹੈ, ਭਾਵ ਇਸ ਸਭ ਵਿੱਚ ਮੇਰਾ ਕੋਈ ਭਲਾ ਨਹੀਂ ਹੈ।
ਇਸ ਸਮੇਂ ਮਾਤਾ ਸੁਲੱਖਣੀ ਜੀ ਨੇ ਸੋਚਿਆ ਕਿ ਜੋ ਕੁਝ ਵੀ ਹੁਣ ਤੱਕ ਹੋਇਆ ਹੈ, ਉਹ ਮੇਰੇ ਅਨੁਸਾਰ ਨਹੀਂ ਹੋ ਰਿਹਾ ਹੈ, ਭਾਵ ਇਸ ਸਭ ਵਿੱਚ ਮੇਰਾ ਕੋਈ ਭਲਾ ਨਹੀਂ ਹੈ।
ਫਿਰ ਮਾਤਾ ਜੀ ਨੇ ਇੱਕ ਸੇਵਕ ਨੂੰ ਬੁਲਾ ਕੇ ਆਪਣੇ ਪੇਕੇ ਘਰ ਆਪਣੇ ਮਾਤਾ ਪਿਤਾ ਜੀ ਕੋਲ ਭੇਜਿਆ ਕਿ ਜਾ ਕੇ ਇਹ ਸਾਰੀ ਖਬਰ ਉਹਨਾਂ ਨੂੰ ਦੇਵੋ।
ਫਿਰ ਮਾਤਾ ਜੀ ਨੇ ਇੱਕ ਸੇਵਕ ਨੂੰ ਬੁਲਾ ਕੇ ਆਪਣੇ ਪੇਕੇ ਘਰ ਆਪਣੇ ਮਾਤਾ ਪਿਤਾ ਜੀ ਕੋਲ ਭੇਜਿਆ ਕਿ ਜਾ ਕੇ ਇਹ ਸਾਰੀ ਖਬਰ ਉਹਨਾਂ ਨੂੰ ਦੇਵੋ।
ਇਸ ਤਰ੍ਹਾਂ ਮਾਤਾ ਸੁਲੱਖਣੀ ਜੀ ਨੇ ਸੇਵਕ ਨੂੰ ਸਾਰੀਆਂ ਗੱਲਾਂ ਸਮਝਾ ਕੇ ਪੱਖੋਂ ਕੇ ਰੰਧਾਵੇ ਭੇਜ ਦਿੱਤਾ।
ਇਸ ਤਰ੍ਹਾਂ ਮਾਤਾ ਸੁਲੱਖਣੀ ਜੀ ਨੇ ਸੇਵਕ ਨੂੰ ਸਾਰੀਆਂ ਗੱਲਾਂ ਸਮਝਾ ਕੇ ਪੱਖੋਂ ਕੇ ਰੰਧਾਵੇ ਭੇਜ ਦਿੱਤਾ।
ਫਿਰ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਹੁਰਾ ਮੂਲ ਚੰਦ ਜੀ ਨੂੰ ਪਤਾ ਲੱਗਿਆ ਕਿ ਇਹ ਘਟਨਾਵਾਂ ਵਾਪਰ ਗਈਆਂ ਹਨ, ਤਾਂ ਉਹ ਬਹੁਤ ਫੁਰਤੀ ਦੇ ਨਾਲ ਤਿਆਰੀ ਕਰਕੇ ਪੱਖੋਂ ਕੇ ਰੰਧਾਵੇ ਤੋਂ ਚੱਲ ਕੇ ਸੁਲਤਾਨਪੁਰ ਵਿਖੇ ਪਹੁੰਚ ਗਏ।
ਫਿਰ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਹੁਰਾ ਮੂਲ ਚੰਦ ਜੀ ਨੂੰ ਪਤਾ ਲੱਗਿਆ ਕਿ ਇਹ ਘਟਨਾਵਾਂ ਵਾਪਰ ਗਈਆਂ ਹਨ, ਤਾਂ ਉਹ ਬਹੁਤ ਫੁਰਤੀ ਦੇ ਨਾਲ ਤਿਆਰੀ ਕਰਕੇ ਪੱਖੋਂ ਕੇ ਰੰਧਾਵੇ ਤੋਂ ਚੱਲ ਕੇ ਸੁਲਤਾਨਪੁਰ ਵਿਖੇ ਪਹੁੰਚ ਗਏ।
ਉਹ ਰਸਤੇ ਵਿੱਚ ਆਉਂਦੇ ਹੋਏ ਬਹੁਤ ਸੋਚਾਂ ਸੋਚਦੇ ਹੋਏ ਆ ਰਹੇ ਸੀ।
ਉਹ ਰਸਤੇ ਵਿੱਚ ਆਉਂਦੇ ਹੋਏ ਬਹੁਤ ਸੋਚਾਂ ਸੋਚਦੇ ਹੋਏ ਆ ਰਹੇ ਸੀ।
ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ ਆ ਰਹੀ ਸੀ ਕਿ ਨਾਨਕ ਇਸ ਤਰ੍ਹਾਂ ਕਿਉਂ ਕਰ ਰਿਹਾ ਹੈ।
ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ ਆ ਰਹੀ ਸੀ ਕਿ ਨਾਨਕ ਇਸ ਤਰ੍ਹਾਂ ਕਿਉਂ ਕਰ ਰਿਹਾ ਹੈ।
ਉਹ ਬਹੁਤ ਦੁਖੀ ਮਨ ਨਾਲ ਸੁਲਤਾਨਪੁਰ ਵੱਲ ਆ ਰਹੇ ਸੀ।
ਉਹ ਬਹੁਤ ਦੁਖੀ ਮਨ ਨਾਲ ਸੁਲਤਾਨਪੁਰ ਵੱਲ ਆ ਰਹੇ ਸੀ।
ਜਦੋਂ ਬਾਬਾ ਮੂਲ ਚੰਦ ਜੀ ਘਰੋਂ ਤੁਰਨ ਲੱਗੇ ਤਾਂ ਇੱਕ ਪੰਡਤ ਨੂੰ ਉਹਨਾਂ ਆਪਣੇ ਨਾਲ ਲੈ ਲਿਆ।
ਜਦੋਂ ਬਾਬਾ ਮੂਲ ਚੰਦ ਜੀ ਘਰੋਂ ਤੁਰਨ ਲੱਗੇ ਤਾਂ ਇੱਕ ਪੰਡਤ ਨੂੰ ਉਹਨਾਂ ਆਪਣੇ ਨਾਲ ਲੈ ਉਹ ਸੋਚਦੇ ਸਨ ਕਿ ਜੇ ਨਾਨਕ ਜੀ ਨੇ ਮੇਰੀ ਗੱਲ ਨਾ ਸੁਣੀ ਤਾਂ ਪੰਡਤ ਉਹਨਾਂ ਨੂੰ ਸਮਝਾ ਦੇਵੇਗਾ।
ਉਹ ਸੋਚਦੇ ਸਨ ਕਿ ਜੇ ਨਾਨਕ ਜੀ ਨੇ ਮੇਰੀ ਗੱਲ ਨਾ ਸੁਣੀ ਤਾਂ ਪੰਡਤ ਉਹਨਾਂ ਨੂੰ ਸਮਝਾ ਦੇਵੇਗਾ। ਫਿਰ ਉਹ ਬਹੁਤ ਦੁਖੀ ਹੋ ਕੇ ਆਪਣੀ ਪੁੱਤਰੀ ਮਾਤਾ ਸੁਲੱਖਣੀ ਜੀ ਨੂੰ ਮਿਲੇ ਆ ਕੇ।
ਫਿਰ ਉਹ ਬਹੁਤ ਦੁਖੀ ਹੋ ਕੇ ਆਪਣੀ ਪੁੱਤਰੀ ਮਾਤਾ ਸੁਲੱਖਣੀ ਜੀ ਨੂੰ ਮਿਲੇ ਆ ਕੇ।
ਫਿਰ ਬਾਬਾ ਮੂਲ ਚੰਦ ਜੀ ਬੈਠ ਗਏ ਅਤੇ ਮਾਤਾ ਸੁਲੱਖਣੀ ਜੀ ਨੇ ਉਹਨਾਂ ਨੂੰ ਸਾਰੀ ਗੱਲ ਦੱਸਣੀ ਸ਼ੁਰੂ ਕਰ ਦਿੱਤੀ ਕਿ ਪਿਛਲੇ ਦਿਨਾਂ ਵਿੱਚ ਕੀ ਕੁਝ ਹੋਇਆ ਹੈ।
ਫਿਰ ਬਾਬਾ ਮੂਲ ਚੰਦ ਜੀ ਬੈਠ ਗਏ ਅਤੇ ਮਾਤਾ ਸੁਲੱਖਣੀ ਜੀ ਨੇ ਉਹਨਾਂ ਨੂੰ ਸਾਰੀ ਗੱਲ ਦੱਸਣੀ ਸ਼ੁਰੂ ਕਰ ਦਿੱਤੀ ਕਿ ਪਿਛਲੇ ਦਿਨਾਂ ਵਿੱਚ ਕੀ ਕੁਝ ਹੋਇਆ ਹੈ।
ਮਾਤਾ ਜੀ ਨੇ ਆਪਣੇ ਪਿਤਾ ਜੀ ਨੂੰ ਦੱਸਿਆ ਕਿ ਮੇਰਾ ਪਤੀ ਫਕੀਰ ਬਣ ਗਿਆ ਹੈ ਅਤੇ ਉਹਨਾਂ ਨੇ ਘਰ-ਬਾਰ ਛੱਡ ਦਿੱਤਾ ਹੈ।
ਮਾਤਾ ਜੀ ਨੇ ਆਪਣੇ ਪਿਤਾ ਜੀ ਨੂੰ ਦੱਸਿਆ ਕਿ ਮੇਰਾ ਪਤੀ ਫਕੀਰ ਬਣ ਗਿਆ ਹੈ ਅਤੇ ਉਹਨਾਂ ਨੇ ਘਰ-ਬਾਰ ਛੱਡ ਦਿੱਤਾ ਹੈ।
ਪਹਿਲਾਂ 3 ਦਿਨ ਤਾਂ ਉਹ ਪਾਣੀ ਅੰਦਰ ਹੀ ਅਲੋਪ ਰਹੇ, ਫਿਰ ਜਦੋਂ ਉਹ ਜਲ ਵਿੱਚੋਂ ਨਿਕਲ ਕੇ ਆਏ ਤਾਂ ਇਸ ਤਰ੍ਹਾਂ ਲੱਗਦਾ ਸੀ ਕਿ ਪਾਣੀ ਨੇ ਇਹਨਾਂ ਨੂੰ ਛੂਹਿਆ ਤੱਕ ਨਹੀਂ।
ਪਹਿਲਾਂ 3 ਦਿਨ ਤਾਂ ਉਹ ਪਾਣੀ ਅੰਦਰ ਹੀ ਅਲੋਪ ਰਹੇ, ਫਿਰ ਜਦੋਂ ਉਹ ਜਲ ਵਿੱਚੋਂ ਨਿਕਲ ਕੇ ਆਏ ਤਾਂ ਇਸ ਤਰ੍ਹਾਂ ਲੱਗਦਾ ਸੀ ਕਿ ਪਾਣੀ ਨੇ ਇਹਨਾਂ ਨੂੰ ਛੂਹਿਆ ਤੱਕ ਨਹੀਂ।
ਹੁਣ ਉਹ ਨਦੀ ਵਿੱਚੋਂ ਨਿਕਲ ਕੇ ਕਬਰਸਤਾਨ ਵਿੱਚ ਜਾ ਕੇ ਬੈਠ ਗਏ ਹਨ।
ਹੁਣ ਉਹ ਨਦੀ ਵਿੱਚੋਂ ਨਿਕਲ ਕੇ ਕਬਰਸਤਾਨ ਵਿੱਚ ਜਾ ਕੇ ਬੈਠ ਗਏ ਹਨ।
ਜਦੋਂ ਬਾਬਾ ਮੂਲ ਚੰਦ ਜੀ ਨੇ ਇਹ ਸਾਰੀਆਂ ਗੱਲਾਂ ਆਪਣੀ ਪੁੱਤਰੀ ਦੇ ਮੂੰਹੋਂ ਸੁਣੀਆਂ ਤਾਂ ਉਹ ਬਹੁਤ ਹੈਰਾਨ ਹੋ ਰਹੇ ਸੀ।
ਜਦੋਂ ਬਾਬਾ ਮੂਲ ਚੰਦ ਜੀ ਨੇ ਇਹ ਸਾਰੀਆਂ ਗੱਲਾਂ ਆਪਣੀ ਪੁੱਤਰੀ ਦੇ ਮੂੰਹੋਂ ਸੁਣੀਆਂ ਤਾਂ ਉਹ ਬਹੁਤ ਹੈਰਾਨ ਹੋ ਰਹੇ ਸੀ।
ਫਿਰ ਉਹਨਾਂ ਨੂੰ ਬਹੁਤ ਗੁੱਸਾ ਆ ਗਿਆ ਕਿ ਇਹ ਕੀ ਹੋ ਰਿਹਾ ਹੈ।
ਫਿਰ ਉਹਨਾਂ ਨੂੰ ਬਹੁਤ ਗੁੱਸਾ ਆ ਗਿਆ ਕਿ ਇਹ ਕੀ ਹੋ ਰਿਹਾ ਹੈ।
ਜਦੋਂ ਉਹਨਾਂ ਨੂੰ ਗੁੱਸਾ ਆਉਂਦਾ ਸੀ ਤਾਂ ਗੁੱਸੇ ਨਾਲ ਉਹਨਾਂ ਦੇ ਬੁੱਲ੍ਹ ਫਰਕਣ ਲੱਗਦੇ ਸੀ।
ਜਦੋਂ ਉਹਨਾਂ ਨੂੰ ਗੁੱਸਾ ਆਉਂਦਾ ਸੀ ਤਾਂ ਗੁੱਸੇ ਨਾਲ ਉਹਨਾਂ ਦੇ ਬੁੱਲ੍ਹ ਫਰਕਣ, ਗੁੱਸੇ ਨਾਲ ਉਹਨਾਂ ਦੀਆਂ ਅੱਖਾਂ ਲਾਲ ਹੋ ਰਹੀਆਂ ਸੀ।
ਗੁੱਸੇ ਨਾਲ ਉਹਨਾਂ ਦੀਆਂ ਅੱਖਾਂ ਲਾਲ ਹੋ ਰਹੀਆਂ ਸੀ। ਇਸ ਸਮੇਂ ਬਾਬਾ ਮੂਲ ਚੰਦ ਜੀ ਬੋਲ ਕਬੋਲ ਬੋਲਣ ਲੱਗ ਪਏ।
ਇਸ ਸਮੇਂ ਬਾਬਾ ਮੂਲ ਚੰਦ ਜੀ ਬੋਲ ਕਬੋਲ ਬੋਲਣ ਲੱਗ ਪਏ।
ਉਹਨਾਂ ਨੂੰ ਇਸ ਗੱਲ 'ਤੇ ਬਹੁਤ ਕ੍ਰੋਧ ਆਇਆ ਕਿ ਉਹਨਾਂ ਨੇ ਮੋਦੀਖਾਨਾ ਕਿਉਂ ਲੁਟਾ ਦਿੱਤਾ ਹੈ।
ਉਹਨਾਂ ਨੂੰ ਇਸ ਗੱਲ 'ਤੇ ਬਹੁਤ ਕ੍ਰੋਧ ਆਇਆ ਕਿ ਉਹਨਾਂ ਨੇ ਮੋਦੀ ਖਾਨਾ ਕਿਉਂ ਲੁਟਾ ਦਿੱਤਾ ਹੈ।
ਬਾਬਾ ਮੂਲ ਚੰਦ ਜੀ ਤੋਂ ਇਹ ਗੱਲ ਬਰਦਾਸ਼ਤ ਨਹੀਂ ਹੋ ਰਹੀ ਸੀ।
ਬਾਬਾ ਮੂਲ ਚੰਦ ਜੀ ਤੋਂ ਇਹ ਗੱਲ ਬਰਦਾਸ਼ਤ ਨਹੀਂ ਹੋ ਰਹੀ ਸੀ।
ਫਿਰ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਮਿਲਣ ਵਾਸਤੇ ਘਰੋਂ ਤੁਰ ਪਿਆ।
ਫਿਰ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਮਿਲਣ ਵਾਸਤੇ ਘਰੋਂ ਤੁਰ ਪਿਆ।
ਗੁਰੂ ਜੀ ਜੋ ਵੇਦੀ ਕੁਲ ਦੇ ਤਾਜ ਸਨ, ਜਿਨ੍ਹਾਂ ਦੀ ਵਡਿਆਈ ਬਹੁਤ ਪਵਿੱਤਰ ਹੈ।
ਗੁਰੂ ਜੀ ਜੋ ਵੇਦੀ ਕੁਲ ਦੇ ਤਾਜ ਸਨ, ਜਿਨ੍ਹਾਂ ਦੀ ਵਡਿਆਈ ਬਹੁਤ ਪਵਿੱਤਰ ਹੈ।
ਬਾਬਾ ਮੂਲ ਚੰਦ ਜੀ ਗੁਰੂ ਜੀ ਕੋਲ ਪਹੁੰਚ ਕੇ ਗੁੱਸੇ ਵਿੱਚ ਉੱਚੀ-ਉੱਚੀ ਬੋਲਣ ਲੱਗ ਪਏ।
ਬਾਬਾ ਮੂਲ ਚੰਦ ਜੀ ਗੁਰੂ ਜੀ ਕੋਲ ਪਹੁੰਚ ਕੇ ਗੁੱਸੇ ਵਿੱਚ ਉੱਚੀ-ਉੱਚੀ ਬੋਲਣ ਲੱਗ ਪਏ।
ਉਹਨਾਂ ਨੇ ਕਿਹਾ ਕਿ ਤੂੰ ਜੰਮਿਆ ਹੀ ਇਸ ਕਰਕੇ ਹੈ ਕਿ ਤੂੰ ਸਾਰੀ ਕੁਲ ਨੂੰ ਡੋਬ ਦੇਵੇਂ।
ਉਹਨਾਂ ਨੇ ਕਿਹਾ ਕਿ ਤੂੰ ਜੰਮਿਆ ਹੀ ਇਸ ਕਰਕੇ ਹੈ ਕਿ ਤੂੰ ਸਾਰੀ ਕੁਲ ਨੂੰ ਡੋਬ ਦੇਵੇਂ, ਤੂੰ ਸਾਰਿਆਂ ਨੂੰ ਮਾਰ ਕੇ ਹੀ ਛੱਡੇਂਗਾ।
ਤੂੰ ਸਾਰਿਆਂ ਨੂੰ ਮਾਰ ਕੇ ਹੀ ਛੱਡੇਂਗਾ। ਉਹਨਾਂ ਨੇ ਕਿਹਾ ਕਿ ਜਦੋਂ ਤੇਰਾ ਵਿਆਹ ਨਹੀਂ ਹੋਇਆ ਸੀ, ਉਦੋਂ ਤੂੰ ਆਪਣੇ ਮਾਤਾ-ਪਿਤਾ ਨੂੰ ਦੁਖੀ ਕਰਦਾ ਸੀ।
ਉਹਨਾਂ ਨੇ ਕਿਹਾ ਕਿ ਜਦੋਂ ਤੇਰਾ ਵਿਆਹ ਨਹੀਂ ਹੋਇਆ ਸੀ, ਉਦੋਂ ਤੂੰ ਆਪਣੇ ਮਾਤਾ-ਪਿਤਾ ਨੂੰ ਦੁਖੀ ਕਰਦਾ ਸੀ।
ਮੈਨੂੰ ਇਹ ਵੀ ਪਤਾ ਲੱਗਿਆ ਹੈ ਕਿ ਤੂੰ ਛੋਟਾ ਹੁੰਦਾ ਹੀ ਆਪਣੇ ਘਰ ਦਾ ਸਮਾਨ ਬਾਹਰ ਲੋਕਾਂ ਵਿੱਚ ਵੰਡਦਾ ਰਹਿੰਦਾ ਸੀ।
ਮੈਨੂੰ ਇਹ ਵੀ ਪਤਾ ਲੱਗਿਆ ਹੈ ਕਿ ਤੂੰ ਛੋਟਾ ਹੁੰਦਾ ਹੀ ਆਪਣੇ ਘਰ ਦਾ ਸਮਾਨ ਬਾਹਰ ਲੋਕਾਂ ਵਿੱਚ।
ਉਹਨਾਂ ਕਿਹਾ ਕਿ ਇਸ ਗੱਲ ਵਿੱਚ ਮੇਰਾ ਕੀ ਕਸੂਰ ਹੈ ਕਿ ਮੈਂ ਤੇਰੇ ਬਾਰੇ ਪੁੱਛ ਪੜਤਾਲ ਨਹੀਂ ਕੀਤੀ।
ਉਹਨਾਂ ਕਿਹਾ ਕਿ ਇਸ ਗੱਲ ਵਿੱਚ ਮੇਰਾ ਕੀ ਕਸੂਰ ਹੈ ਕਿ ਮੈਂ ਤੇਰੇ ਬਾਰੇ ਪੁੱਛ ਪੜਤਾਲ ਨਹੀਂ ਕੀਤੀ।
ਜਦੋਂ ਦਾ ਮੇਰਾ ਸੰਬੰਧ ਤੇਰੇ ਨਾਲ ਜੁੜਿਆ ਹੈ, ਉਦੋਂ ਤੋਂ ਹੁਣ ਤੱਕ ਮੈਂ ਦੁਖੀ ਹੀ ਹੋ ਰਿਹਾ ਹਾਂ।
ਜਦੋਂ ਦਾ ਮੇਰਾ ਸੰਬੰਧ ਤੇਰੇ ਨਾਲ ਜੁੜਿਆ ਹੈ, ਉਦੋਂ ਤੋਂ ਹੁਣ ਤੱਕ ਮੈਂ ਦੁਖੀ ਹੀ ਹੋ ਰਿਹਾ ਹਾਂ।
ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਸਹੁਰੇ ਦੀਆਂ ਸਾਰੀਆਂ ਗੱਲਾਂ ਚੁੱਪ ਕਰਕੇ ਸੁਣੀ ਜਾ ਰਹੇ ਸੀ।
ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਸਹੁਰੇ ਦੀਆਂ ਸਾਰੀਆਂ ਗੱਲਾਂ ਚੁੱਪ ਕਰਕੇ ਸੁਣੀ ਜਾ ਰਹੇ ਗੁਰੂ ਜੀ ਸੋਚ ਰਹੇ ਸੀ ਕਿ ਇਹ ਮੇਰੇ ਪਿਤਾ ਸਮਾਨ ਹਨ।
ਗੁਰੂ ਜੀ ਸੋਚ ਰਹੇ ਸੀ ਕਿ ਇਹ ਮੇਰੇ ਪਿਤਾ ਸਮਾਨ ਹਨ। ਉਹਨਾਂ ਨੇ ਆਪਣੇ ਮੂੰਹੋਂ ਇੱਕ ਵੀ ਸ਼ਬਦ ਨਾ ਕਿਹਾ, ਸਗੋਂ ਉਹ ਚੁੱਪ ਕਰਕੇ ਮੂਲ ਚੰਦ ਜੀ ਦੀਆਂ ਗੱਲਾਂ ਸੁਣਦੇ ਰਹੇ।
ਉਹਨਾਂ ਨੇ ਆਪਣੇ ਮੂੰਹੋਂ ਇੱਕ ਵੀ ਸ਼ਬਦ ਨਾ ਕਿਹਾ, ਸਗੋਂ ਉਹ ਚੁੱਪ ਕਰਕੇ ਮੂਲ ਚੰਦ ਜੀ ਦੀਆਂ ਗੱਲਾਂ ਸੁਣਦੇ ਰਹੇ।
ਇਸ ਤੋਂ ਬਾਅਦ ਵੀ ਉਹ ਗੁਰੂ ਜੀ ਨੂੰ ਬਹੁਤ ਬੋਲ ਕਬੋਲ ਬੋਲਦੇ ਰਹੇ ਅਤੇ ਫਿਰ ਉਹ ਘਰ ਵਾਪਸ ਆ ਗਏ।
ਇਸ ਤੋਂ ਬਾਅਦ ਵੀ ਉਹ ਗੁਰੂ ਜੀ ਨੂੰ ਬਹੁਤ ਬੋਲ ਕਬੋਲ ਬੋਲਦੇ ਰਹੇ ਅਤੇ ਫਿਰ ਉਹ
ਬਾਬਾ ਮੂਲ ਚੰਦ ਜੀ ਨੂੰ ਕੀ ਪਤਾ ਸੀ ਕਿ ਇਹ ਤਾਂ ਸੰਸਾਰ ਦੇ ਮਾਲਕ ਹਨ।
ਬਾਬਾ ਮੂਲ ਚੰਦ ਜੀ ਨੂੰ ਕੀ ਪਤਾ ਸੀ ਕਿ ਇਹ ਤਾਂ ਸੰਸਾਰ ਦੇ ਮਾਲਕ ਹਨ।
ਉਹ ਹਮੇਸ਼ਾ ਹੀ ਗੁੱਸੇ ਵਿੱਚ ਰਹਿੰਦੇ ਸੀ।
ਉਹ ਹਮੇਸ਼ਾ ਹੀ ਗੁੱਸੇ ਵਿੱਚ ਰਹਿੰਦੇ ਸੀ।
ਬਾਬਾ ਮੂਲ ਚੰਦ ਜੀ ਇਹ ਸੋਚੀ ਜਾ ਰਹੇ ਸੀ ਕਿ ਨਾਨਕ ਨੂੰ ਕੀ ਹੋ ਗਿਆ ਹੈ।
ਬਾਬਾ ਮੂਲ ਚੰਦ ਜੀ ਇਹ ਸੋਚੀ ਜਾ ਰਹੇ ਸੀ ਕਿ ਨਾਨਕ ਨੂੰ ਕੀ ਹੋ ਗਿਆ ਹੈ।
ਫਿਰ ਉਹ ਉਸ ਪੰਡਤ ਕੋਲ ਜਾ ਕੇ ਬੈਠ ਗਏ ਜਿਸ ਪੰਡਤ ਨੂੰ ਉਹ ਆਪਣੇ ਨਾਲ ਲਿਆਏ ਸੀ।
ਫਿਰ ਉਹ ਉਸ ਪੰਡਤ ਕੋਲ ਜਾ ਕੇ ਬੈਠ ਗਏ ਜਿਸ ਪੰਡਤ ਨੂੰ ਉਹ ਆਪਣੇ ਨਾਲ ਲਿਆਏ ਸੀ।
ਉਹ ਆਪਣੇ ਮਨ ਦਾ ਦੁੱਖ ਦੱਸਣ ਵਾਸਤੇ ਪੰਡਤ ਕੋਲ ਗਏ ਅਤੇ ਉਸ ਕੋਲ ਜਾ ਕੇ ਆਪਣੇ ਮਨ ਦੇ ਦੁੱਖ ਰੋਏ।
ਉਹ ਆਪਣੇ ਮਨ ਦਾ ਦੁੱਖ ਦੱਸਣ ਵਾਸਤੇ ਪੰਡਤ ਕੋਲ ਗਏ ਅਤੇ ਉਸ ਕੋਲ ਜਾ ਕੇ ਆਪਣੇ ਮਨ ਦੇ ਦੁੱਖ ਰੋਏ।
ਉਹਨਾਂ ਨੇ ਕਿਹਾ ਕਿ ਜਦੋਂ ਦੀ ਮੈਂ ਆਪਣੀ ਧੀ ਵਿਆਹੀ ਹੈ, ਮੈਂ ਇੱਕ ਦਿਨ ਵੀ ਸੁੱਖ ਦਾ ਨਹੀਂ ਦੇਖਿਆ।
ਉਹਨਾਂ ਨੇ ਕਿਹਾ ਕਿ ਜਦੋਂ ਦੀ ਮੈਂ ਆਪਣੀ ਧੀ ਵਿਆਹੀ ਹੈ, ਮੈਂ ਇੱਕ ਦਿਨ ਵੀ ਸੁੱਖ ਦਾ ਨਹੀਂ ਦੇਖਿਆ।
ਉਹਨਾਂ ਨੇ ਪੰਡਤ ਨੂੰ ਕਿਹਾ ਕਿ ਨਾਨਕ ਨੇ ਆਪਣਾ ਘਰ ਵੀ ਛੱਡ ਦਿੱਤਾ ਹੈ ਅਤੇ ਆਪਣੀ ਘਰਵਾਲੀ ਵੀ ਛੱਡ ਦਿੱਤੀ ਹੈ ਅਤੇ ਹੁਣ ਉਹ ਕਬਰਸਤਾਨ ਵਿੱਚ ਜਾ ਕੇ ਬੈਠ ਗਿਆ ਹੈ।
ਉਹਨਾਂ ਨੇ ਪੰਡਤ ਨੂੰ ਕਿਹਾ ਕਿ ਨਾਨਕ ਨੇ ਆਪਣਾ ਘਰ ਵੀ ਛੱਡ ਦਿੱਤਾ ਹੈ ਅਤੇ ਆਪਣੀ ਘਰਵਾਲੀ ਵੀ ਛੱਡ ਦਿੱਤੀ ਹੈ ਅਤੇ ਹੁਣ ਉਹ ਕਬਰਸਤਾਨ ਵਿੱਚ ਜਾ ਕੇ ਬੈਠ ਗਿਆ ਹੈ।
ਬਾਬਾ ਮੂਲ ਚੰਦ ਜੀ ਦੀਆਂ ਗੱਲਾਂ ਸੁਣ ਕੇ ਪੰਡਤ ਵੀ ਦੁਖੀ ਹੋ ਗਿਆ।
ਬਾਬਾ ਮੂਲ ਚੰਦ ਜੀ ਦੀਆਂ ਗੱਲਾਂ ਸੁਣ ਕੇ ਪੰਡਤ ਵੀ ਦੁਖੀ ਹੋ ਗਿਆ।
ਫਿਰ ਉਸਨੇ ਕਿਹਾ ਕਿ ਮੈਂ ਜਾ ਕੇ ਨਾਨਕ ਨੂੰ ਸਮਝਾਉਂਦਾ ਹਾਂ।
ਫਿਰ ਉਸਨੇ ਕਿਹਾ ਕਿ ਮੈਂ ਜਾ ਕੇ ਨਾਨਕ ਨੂੰ ਸਮਝਾਉਂਦਾ ਹਾਂ।
ਫਿਰ ਪੰਡਤ ਬਾਬਾ ਮੂਲ ਚੰਦ ਜੀ ਨਾਲ ਗਿਆ ਗੁਰੂ ਜੀ ਨੂੰ ਸਮਝਾਉਣ ਵਾਸਤੇ।
ਫਿਰ ਪੰਡਤ ਬਾਬਾ ਮੂਲ ਚੰਦ ਜੀ ਨਾਲ ਗਿਆ ਗੁਰੂ ਜੀ ਨੂੰ ਸਮਝਾਉਣ ਵਾਸਤੇ।
ਗੁਰੂ ਜੀ ਵੇਦੀ ਕੁਲ ਦਾ ਸ਼ਿੰਗਾਰ ਸਨ, ਜੋ ਸਾਰੇ ਦੁੱਖਾਂ ਨੂੰ ਖਤਮ ਕਰਨ ਵਾਲੇ ਸਨ।
ਗੁਰੂ ਜੀ ਬੇਦੀ ਕੁਲ ਦਾ ਸ਼ਿੰਗਾਰ ਸਨ, ਜੋ ਸਾਰੇ ਦੁੱਖਾਂ ਨੂੰ ਖਤਮ ਕਰਨ ਵਾਲੇ ਸਨ।
ਉਹਨਾਂ ਦਾ ਸਰੂਪ ਪਖੰਡਾਂ ਅਤੇ ਭਰਮਾਂ ਨੂੰ ਦੂਰ ਕਰਨ ਵਾਲਾ ਸੀ।
ਉਹਨਾਂ ਦਾ ਸਰੂਪ ਪਖੰਡਾਂ ਅਤੇ ਭਰਮਾਂ ਨੂੰ ਦੂਰ ਕਰਨ ਵਾਲਾ ਸੀ।
ਗੁਰੂ ਜੀ ਜੋ ਸੰਸਾਰ ਦਾ ਸ਼ਿੰਗਾਰ ਸਨ, ਜਿਨ੍ਹਾਂ ਕਰਕੇ ਸੰਸਾਰ ਸੋਹਣਾ ਲੱਗਦਾ ਹੈ।
ਗੁਰੂ ਜੀ ਜੋ ਸੰਸਾਰ ਦਾ ਸ਼ਿੰਗਾਰ ਸਨ, ਜਿਨ੍ਹਾਂ ਕਰਕੇ ਸੰਸਾਰ ਸੋਹਣਾ ਲੱਗਦਾ ਹੈ।
ਅਤੇ ਹੁਣ ਉਹ ਦੋਵੇਂ ਗੁਰੂ ਜੀ ਦੇ ਪਾਸ ਪਹੁੰਚ ਗਏ।
ਅਤੇ ਹੁਣ ਉਹ ਦੋਵੇਂ ਗੁਰੂ ਜੀ ਦੇ ਪਾਸ ਪਹੁੰਚ ਗਏ।
ਗੁਰੂ ਜੀ ਦੇ ਕੋਲ ਬੈਠ ਕੇ ਪੰਡਤ ਨੇ ਕਿਹਾ ਕਿ ਤੇਰੀ ਬੁੱਧੀ ਅਜੇ ਬੱਚਿਆਂ ਵਾਲੀ ਹੈ ਅਤੇ ਤੂੰ ਕੱਚੀਆਂ ਗੱਲਾਂ ਕਿਉਂ ਕਰ ਰਿਹਾ ਹੈ?
ਗੁਰੂ ਜੀ ਦੇ ਕੋਲ ਬੈਠ ਕੇ ਪੰਡਤ ਨੇ ਕਿਹਾ ਕਿ ਤੇਰੀ ਬੁੱਧੀ ਅਜੇ ਬੱਚਿਆਂ ਵਾਲੀ ਹੈ ਅਤੇ ਤੂੰ ਕੱਚੀਆਂ ਗੱਲਾਂ ਕਿਉਂ ਕਰ ਰਿਹਾ ਹੈ?
ਪੰਡਤ ਨੇ ਗੁਰੂ ਜੀ ਨੂੰ ਕਿਹਾ ਕਿ ਮੋਦੀ ਖਾਨੇ ਦੀ ਕਾਰ ਛੱਡਣ ਵੇਲੇ ਤੂੰ ਕੁਝ ਸੋਚਿਆ ਕਿਉਂ ਨਹੀਂ ਕਿ ਹੁਣ ਤੂੰ ਕੀ ਕਰੇਂਗਾ?
ਪੰਡਤ ਨੇ ਗੁਰੂ ਜੀ ਨੂੰ ਕਿਹਾ ਕਿ ਮੋਦੀ ਖਾਨੇ ਦੀ ਕਾਰ ਛੱਡਣ ਵੇਲੇ ਤੂੰ ਕੁਝ ਸੋਚਿਆ ਕਿਉਂ ਨਹੀਂ ਕਿ ਹੁਣ ਤੂੰ ਕੀ ਕਰੇਂਗਾ?
ਹੁਣ ਤੇਰੇ ਮਾਂ-ਬਾਪ ਨੂੰ ਲੋਕ ਕੀ ਕਹਿਣਗੇ ਕਿ ਤੁਹਾਡਾ ਲੜਕਾ ਫਕੀਰ ਬਣ ਗਿਆ ਹੈ।
ਹੁਣ ਤੇਰੇ ਮਾਂ-ਬਾਪ ਨੂੰ ਲੋਕ ਕੀ ਕਹਿਣਗੇ ਕਿ ਤੁਹਾਡਾ ਲੜਕਾ ਫਕੀਰ ਬਣ ਗਿਆ ਹੈ।
ਇਸ ਕਬਰਸਤਾਨ ਵਿੱਚ ਲੋਕ ਮਰ ਕੇ ਆਉਂਦੇ ਹਨ, ਪਰ ਤੂੰ ਜਿਉਂਦਾ ਹੋ ਕੇ ਵੀ ਇੱਥੇ ਆ ਗਿਆ ਹੈ।
ਇਸ ਕਬਰਸਤਾਨ ਵਿੱਚ ਲੋਕ ਮਰ ਕੇ ਆਉਂਦੇ ਹਨ, ਪਰ ਤੂੰ ਜਿਉਂਦਾ ਹੋ ਕੇ ਵੀ ਇੱਥੇ ਆ ਗਿਆ ਹੈ।
Pandit Siaama ਦੇ ਇਹ ਬੋਲ ਸੁਣ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਕ ਸ਼ਬਦ ਉਚਾਰਨ ਕੀਤਾ, ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1171 ਤੇ ਸੁਸ਼ੋਭਿਤ ਹੈ, ਜੋ ਬਸੰਤ ਹੰਡੋਲ ਰਾਗ ਵਿੱਚ ਉਚਾਰਨ ਕੀਤਾ ਹੈ।
ਪੰਡਿਤ ਸਿਆਮਾ ਦੇ ਇਹ ਬੋਲ ਸੁਣ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਕ ਸ਼ਬਦ ਉਚਾਰਨ ਕੀਤਾ, ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1171 ਤੇ ਸੁਸ਼ੋਭਿਤ ਹੈ, ਜੋ ਬਸੰਤ ਹੰਡੋਲ ਰਾਗ ਵਿੱਚ ਉਚਾਰਨ ਕੀਤਾ ਹੈ।
ਸ੍ਰੀ ਮੁਖਵਾਕ ਬਸੰਤ ਹੰਡੋਲ ਮਹਿਲਾ ਪਹਿਲਾ।
ਸ੍ਰੀ ਮੁਖਵਾਕ ਬਸੰਤ ਹੰਡੋਲ ਮਹਿਲਾ ਪਹਿਲਾ।
ਰਾਜਾ ਬਾਲਕ ਨਗਰੀ ਕਾਚੀ, ਦੁਸ਼ਟਾਂ ਨਾਲ ਪਿਆਰੋ।
ਰਾਜਾ ਬਾਲਕ ਨਗਰੀ ਕਾਚੀ, ਦੁਸ਼ਟਾਂ ਨਾਲ ਪਿਆਰੋ।
ਦੋਇ ਮਾਈ ਦੋਇ ਬਾਪਾ ਪੜੀਐ, ਪੰਡਤ ਕਰੇ ਵਿਚਾਰੋ।
ਦੋਇ ਮਾਈ ਦੋਇ ਬਾਪਾ ਪੜੀਐ, ਪੰਡਤ ਕਰੇ ਵਿਚਾਰੋ।
ਸੁਆਮੀ ਪੰਡਤਾ ਤੁਮ ਦੇਹੋ ਮਤੀ, ਕਿਨ ਵਿਧ ਪਾਵੋ ਪ੍ਰਾਣਪਤੀ।
ਸੁਆਮੀ ਪੰਡਤਾ ਤੁਮ ਦੇਹੋ ਮਤੀ, ਕਿਨ ਵਿਧ ਪਾਵੋ ਪ੍ਰਾਣਪਤੀ।
ਰਹਾਉ।
ਰਹਾਉ।
ਇਹ ਸਾਰੀ ਨਗਰੀ ਜੋ ਦੁਨੀਆ ਹੈ, ਉਹ ਕੱਚੀ ਹੈ।
ਇਹ ਸਾਰੀ ਨਗਰੀ ਜੋ ਦੁਨੀਆ ਹੈ, ਉਹ ਕੱਚੀ ਹੈ।
ਗੁਰੂ ਜੀ ਪੰਡਤ ਨੂੰ ਸੰਬੋਧਨ ਕਰਦੇ ਹੋਏ ਕਹਿੰਦੇ ਹਨ ਕਿ ਇਸ ਨਗਰੀ ਦੇ ਰਾਜੇ ਨੂੰ ਤੂੰ ਬਾਲਕ ਸਮਝ ਰਿਹਾ ਹੈ।
ਗੁਰੂ ਜੀ ਪੰਡਤ ਨੂੰ ਸੰਬੋਧਨ ਕਰਦੇ ਹੋਏ ਕਹਿੰਦੇ ਹਨ ਕਿ ਇਸ ਨਗਰੀ ਦੇ ਰਾਜੇ ਨੂੰ ਤੂੰ ਬਾਲਕ ਸਮਝ ਰਿਹਾ ਹੈ।
ਪਰਮੇਸ਼ਰ ਜੋ ਸਾਰੀ ਦੁਨੀਆ ਦੀ ਸਿਰਜਣਾ ਕਰਦਾ ਹੈ, ਉਸ ਨੂੰ ਬਾਲਕ ਬਣਾ ਕੇ ਮਨੁੱਖ ਆਪਣੇ ਆਪ ਨੂੰ ਬਹੁਤ ਸਿਆਣਾ ਸਮਝਦਾ ਹੈ।
ਪਰਮੇਸ਼ਰ ਜੋ ਸਾਰੀ ਦੁਨੀਆ ਦੀ ਸਿਰਜਣਾ ਕਰਦਾ ਹੈ, ਉਸ ਨੂੰ ਬਾਲਕ ਬਣਾ ਕੇ ਮਨੁੱਖ ਆਪਣੇ ਆਪ ਨੂੰ ਬਹੁਤ ਸਿਆਣਾ ਸਮਝਦਾ ਹੈ।
ਇਸ ਝੂਠੀ ਨਗਰੀ ਨੂੰ ਸੱਚ ਸਮਝਦਾ ਹੈ ਅਤੇ ਫੇਰ ਕਾਮ, ਕ੍ਰੋਧ, ਲੋਭ, ਮੋਹ ਅਤੇ ਹੰਕਾਰ ਰੂਪੀ ਦੁਸ਼ਟਾਂ ਨਾਲ ਪਿਆਰ ਕਰਦਾ ਹੈ।
ਇਸ ਝੂਠੀ ਨਗਰੀ ਨੂੰ ਸੱਚ ਸਮਝਦਾ ਹੈ ਅਤੇ ਫੇਰ ਕਾਮ, ਕ੍ਰੋਧ, ਲੋਭ, ਮੋਹ ਅਤੇ ਹੰਕਾਰ ਰੂਪੀ ਦੁਸ਼ਟਾਂ ਨਾਲ ਪਿਆਰ ਕਰਦਾ ਹੈ।
ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਮਨ ਵਿੱਚ ਜੋ ਖਿਆਲ ਉਪਜਦੇ ਹਨ, ਭਾਵ ਦੋ ਅੱਖਾਂ ਹਨ, ਇਹ ਮਾਤਾ ਹਨ ਅਤੇ ਦੋਵੇਂ ਕੰਨ ਪਿਤਾ ਹਨ।
ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਮਨ ਵਿੱਚ ਜੋ ਖਿਆਲ ਉਪਜਦੇ ਹਨ, ਭਾਵ ਦੋ ਅੱਖਾਂ ਹਨ, ਇਹ ਮਾਤਾ ਹਨ ਅਤੇ ਦੋਵੇਂ ਕੰਨ ਪਿਤਾ ਹਨ।
ਇਸ ਤਰ੍ਹਾਂ ਵਿਅਕਤੀ ਜੋ ਦੇਖਦਾ ਹੈ, ਜੋ ਸੁਣਦਾ ਹੈ, ਉਸ ਨਾਲ ਉਸ ਦੇ ਮਨ ਵਿੱਚ।
ਇਸ ਤਰ੍ਹਾਂ ਵਿਅਕਤੀ ਜੋ ਦੇਖਦਾ ਹੈ, ਜੋ ਸੁਣਦਾ ਹੈ, ਉਸ ਨਾਲ ਉਸ ਦੇ ਮਨ ਵਿੱਚ ਹਨ।
ਗੁਰੂ ਜੀ ਕਹਿੰਦੇ ਹਨ ਕਿ ਹੇ ਪੰਡਤ, ਤੂੰ ਇਸ ਗੱਲ ਦਾ ਵਿਚਾਰ ਕਰ ਕਿ ਇਹ ਸਾਰੀ ਖੇਡ ਕਿੱਥੋਂ ਸ਼ੁਰੂ ਹੁੰਦੀ ਹੈ।
ਗੁਰੂ ਜੀ ਕਹਿੰਦੇ ਹਨ ਕਿ ਹੇ ਪੰਡਤ, ਤੂੰ ਇਸ ਗੱਲ ਦਾ ਵਿਚਾਰ ਕਰ ਕਿ ਇਹ ਸਾਰੀ ਖੇਡ ਕਿੱਥੋਂ ਸ਼ੁਰੂ ਹੁੰਦੀ ਹੈ।
ਗੁਰੂ ਜੀ ਕਹਿੰਦੇ ਹਨ ਕਿ ਹੇ ਸਿਆਣੇ ਪੰਡਤ, ਤੂੰ ਮੈਨੂੰ ਸਿੱਖਿਆ ਦੇ ਕਿ ਮੈਂ ਕੀ ਕਰਾਂ, ਮੈਂ ਸ਼ੁੱਧ ਮਨ ਦੀ ਗੱਲ ਸੁਣਾਂ।
ਗੁਰੂ ਜੀ ਕਹਿੰਦੇ ਹਨ ਕਿ ਹੇ ਸਿਆਣੇ ਪੰਡਤ, ਤੂੰ ਮੈਨੂੰ ਸਿੱਖਿਆ ਦੇ ਕਿ ਮੈਂ ਕੀ ਕਰਾਂ, ਮੈਂ ਸ਼ੁੱਧ ਮਨ ਦੀ ਗੱਲ ਸੁਣਾਂ।
ਇਸ ਲਈ ਤੂੰ ਮੈਨੂੰ ਦੱਸ ਕਿ ਪਰਮੇਸ਼ਰ ਕਿਵੇਂ ਮਿਲੇਗਾ ਜੋ ਮੇਰਾ ਪ੍ਰਾਣਪਤੀ ਹੈ।
ਇਸ ਲਈ ਤੂੰ ਮੈਨੂੰ ਦੱਸ ਕਿ ਪਰਮੇਸ਼ਰ ਕਿਵੇਂ ਮਿਲੇਗਾ ਜੋ ਮੇਰਾ ਪ੍ਰਾਣਪਤੀ ਹੈ।
ਕਵੀ ਸੰਤੋਖ ਸਿੰਘ ਜੀ ਇਸ ਸ਼ਬਦ ਦੇ ਅਰਥ ਕਰਦੇ ਹੋਏ ਕਹਿੰਦੇ ਹਨ ਕਿ ਮਨ ਇੱਕ ਰਾਜਾ ਹੈ ਅਤੇ ਇਸ ਦਾ ਸੁਭਾਅ ਬਾਲਕ ਦੀ ਤਰ੍ਹਾਂ ਹੈ।
ਕਵੀ ਸੰਤੋਖ ਸਿੰਘ ਜੀ ਇਸ ਸ਼ਬਦ ਦੇ ਅਰਥ ਕਰਦੇ ਹੋਏ ਕਹਿੰਦੇ ਹਨ ਕਿ ਮਨ ਇੱਕ ਰਾਜਾ ਹੈ ਅਤੇ ਇਸ ਦਾ ਸੁਭਾਅ ਬਾਲਕ ਦੀ ਤਰ੍ਹਾਂ ਹੈ।
ਇਸ ਤਰ੍ਹਾਂ ਇਹ ਮਨ ਬਹੁਤ ਚੰਚਲ ਹੈ, ਜੋ ਹਮੇਸ਼ਾ ਹੀ ਕੁਝ ਨਾ ਕੁਝ ਸੋਚਦਾ ਰਹਿੰਦਾ ਹੈ।
ਇਸ ਤਰ੍ਹਾਂ ਇਹ ਮਨ ਬਹੁਤ ਚੰਚਲ ਹੈ, ਜੋ ਹਮੇਸ਼ਾ ਹੀ ਕੁਝ ਨਾ ਕੁਝ ਸੋਚਦਾ ਰਹਿੰਦਾ ਹੈ।
ਇਹ ਮਨ ਚੰਗੀ ਮੱਤ ਗ੍ਰਹਿਣ ਨਹੀਂ ਕਰਦਾ ਹੈ ਅਤੇ ਗਿਆਨ ਨੂੰ ਦੇਖ ਕੇ ਇਹ ਛੁਪ ਜਾਂਦਾ ਹੈ।
ਇਹ ਮਨ ਚੰਗੀ ਮੱਤ ਗ੍ਰਹਿਣ ਨਹੀਂ ਕਰਦਾ ਹੈ ਅਤੇ ਗਿਆਨ ਨੂੰ ਦੇਖ ਕੇ ਇਹ ਛੁਪ ਜਾਂਦਾ ਹੈ।
ਇਹ ਮਨ ਆਪਣੀ ਝੂਠੀ ਨਗਰੀ ਬਣਾ ਕੇ ਰਹਿੰਦਾ ਹੈ ਅਤੇ ਇਹ ਨਗਰੀ ਜੋ ਅੱਜ ਜਾਂ ਕੱਲ੍ਹ ਖਤਮ ਹੋ ਜਾਣੀ ਹੈ।
ਇਹ ਮਨ ਆਪਣੀ ਝੂਠੀ ਨਗਰੀ ਬਣਾ ਕੇ ਰਹਿੰਦਾ ਹੈ ਅਤੇ ਇਹ ਨਗਰੀ ਜੋ ਅੱਜ ਜਾਂ ਕੱਲ੍ਹ ਖਤਮ ਹੋ ਜਾਣੀ ਹੈ।
ਫਿਰ ਇਹ ਮਨ ਵਸਤਾਂ ਨਾਲ ਪਿਆਰ ਕਰਦਾ ਹੈ।
ਫਿਰ ਇਹ ਮਨ ਵਸਤਾਂ ਨਾਲ ਪਿਆਰ ਕਰਦਾ ਹੈ।
ਇਸ ਤਰ੍ਹਾਂ ਜਦੋਂ ਮੌਤ ਰੂਪੀ ਮੀਂਹ ਪੈਂਦਾ ਹੈ ਤਾਂ ਮਨ ਦੇ ਬਣਾਏ ਸਾਰੇ ਫੁਰਨੇ ਨਾਸ ਹੋ ਜਾਂਦੇ ਹਨ।
ਇਸ ਤਰ੍ਹਾਂ ਜਦੋਂ ਮੌਤ ਰੂਪੀ ਮੀਂਹ ਪੈਂਦਾ ਹੈ ਤਾਂ ਮਨ ਦੇ ਬਣਾਏ ਸਾਰੇ ਫੁਰਨੇ ਨਾਸ ਹੋ ਜਾਂਦੇ ਹਨ।
ਫਿਰ ਇਸ ਦੀਆਂ ਅੱਖਾਂ ਖੁੱਲ੍ਹਦੀਆਂ ਹਨ, ਪਰ ਉਦੋਂ ਤੱਕ ਸਮਾਂ ਬੀਤ ਜਾਂਦਾ ਹੈ।
ਫਿਰ ਇਸ ਦੀਆਂ ਅੱਖਾਂ ਖੁੱਲ੍ਹਦੀਆਂ ਹਨ, ਪਰ ਉਦੋਂ ਤੱਕ ਸਮਾਂ ਬੀਤ ਜਾਂਦਾ ਹੈ।
ਇਸ ਤਰ੍ਹਾਂ ਮੌਤ ਆਉਣ 'ਤੇ ਸਭ ਕੁਝ ਖਤਮ ਹੋ ਜਾਂਦਾ ਹੈ।
ਇਸ ਤਰ੍ਹਾਂ ਮੌਤ ਆਉਣ 'ਤੇ ਸਭ ਕੁਝ ਖਤਮ ਹੋ ਜਾਂਦਾ ਹੈ।
ਜਦੋਂ ਮਨੁੱਖ ਨੂੰ ਸੋਝੀ ਹੁੰਦੀ ਹੈ ਕਿ ਮੈਂ ਜੋ ਕੁਝ ਵੀ ਸੱਚ ਸਮਝਿਆ ਸੀ, ਇਹ ਸਾਰਾ ਕੁਝ ਹੀ ਝੂਠਾ ਹੈ।
ਜਦੋਂ ਮਨੁੱਖ ਨੂੰ ਸੋਝੀ ਹੁੰਦੀ ਹੈ ਕਿ ਮੈਂ ਜੋ ਕੁਝ ਵੀ ਸੱਚ ਸਮਝਿਆ ਸੀ, ਇਹ ਸਾਰਾ ਕੁਝ ਹੀ ਝੂਠਾ ਹੈ।
ਕਾਮ, ਕ੍ਰੋਧ, ਲੋਭ, ਮੋਹ ਅਤੇ ਹੰਕਾਰ ਪੰਜ ਦੁਸ਼ਟਾਂ ਨਾਲ ਇਹ ਪਿਆਰ ਕਰਦਾ ਹੈ।
ਕਾਮ, ਕ੍ਰੋਧ, ਲੋਭ, ਮੋਹ ਅਤੇ ਹੰਕਾਰ ਪੰਜ ਦੁਸ਼ਟਾਂ ਨਾਲ ਇਹ ਪਿਆਰ ਕਰਦਾ ਹੈ।
ਇਹ ਸਾਰੇ ਇਸ ਦੇ ਕਾਰਜ ਨੂੰ ਵਿਗਾੜਦੇ ਹਨ।
ਇਹ ਸਾਰੇ ਇਸ ਦੇ ਕਾਰਜ ਨੂੰ ਵਿਗਾੜਦੇ ਹਨ।
ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਭਾਵ ਪੰਜ ਵਿਕਾਰ ਇਹ ਬਹੁਤ ਬਲੀ ਹਨ, ਜੋ ਮਨੁੱਖਾਂ ਨੂੰ ਆਪਣੇ ਵੱਸ ਵਿੱਚ ਕਰ ਲੈਂਦੇ ਹਨ।
ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਭਾਵ ਪੰਜ ਵਿਕਾਰ ਇਹ ਬਹੁਤ ਬਲੀ ਹਨ, ਜੋ ਮਨੁੱਖਾਂ ਨੂੰ ਆਪਣੇ ਵੱਸ ਵਿੱਚ ਕਰ ਲੈਂਦੇ ਹਨ।
ਜੋ ਵਿਅਕਤੀ ਇਹਨਾਂ ਦੀ ਸੰਗਤ ਕਰਦੇ ਹਨ, ਉਹ ਹਮੇਸ਼ਾ ਹੀ ਖੁਆਰ ਹੁੰਦੇ ਹਨ।
ਜੋ ਵਿਅਕਤੀ ਇਹਨਾਂ ਦੀ ਸੰਗਤ ਕਰਦੇ ਹਨ, ਉਹ ਹਮੇਸ਼ਾ ਹੀ ਖੁਆਰ ਹੁੰਦੇ ਹਨ।
ਇਸ ਤਰ੍ਹਾਂ ਇਹ ਪੰਜੇ ਵਿਕਾਰ ਮਿਲ ਕੇ ਇਸ ਦੀ ਸਰੀਰਕ ਰੂਪੀ ਨਗਰੀ ਨੂੰ ਲੁੱਟਦੇ ਰਹਿੰਦੇ ਹਨ।
ਇਸ ਤਰ੍ਹਾਂ ਇਹ ਪੰਜੇ ਵਿਕਾਰ ਮਿਲ ਕੇ ਇਸ ਦੀ ਸਰੀਰਕ ਰੂਪੀ ਨਗਰੀ ਨੂੰ ਲੁੱਟਦੇ ਰਹਿੰਦੇ ਹਨ।
ਇਹ ਨਗਰੀ ਮਨ ਤੋਂ ਪ੍ਰਗਟ ਹੋ ਕੇ ਮਨ ਵਿੱਚ ਹੀ ਖਤਮ ਹੋ ਜਾਂਦੀ ਹੈ।
ਇਹ ਨਗਰੀ ਮਨ ਤੋਂ ਪ੍ਰਗਟ ਹੋ ਕੇ ਮਨ ਵਿੱਚ ਹੀ ਖਤਮ ਹੋ ਸਰੀਰ ਰੂਪੀ ਨਗਰੀ ਦੇ ਇਹ ਪੰਜ ਵਿਕਾਰ ਕਿੰਨਾ ਨੁਕਸਾਨ ਕਰਦੇ ਹਨ, ਸਰੀਰ ਰੂਪੀ ਨਗਰੀ ਦਾ ਇਹ ਮਨੁੱਖ ਸਮਝਦਾ ਹੀ ਨਹੀਂ ਹੈ।
ਸਰੀਰ ਰੂਪੀ ਨਗਰੀ ਦੇ ਇਹ ਪੰਜ ਵਿਕਾਰ ਕਿੰਨਾ ਨੁਕਸਾਨ ਕਰਦੇ ਹਨ, ਸਰੀਰ ਰੂਪੀ ਨਗਰੀ ਦਾ ਇਹ ਮਨੁੱਖ ਸਮਝਦਾ ਹੀ ਨਹੀਂ ਹੈ। ਪਰ ਫਿਰ ਵੀ ਸਰੀਰ ਇਹਨਾਂ ਪੰਜਾਂ ਵਿਕਾਰਾਂ ਨਾਲ ਮਿਲ ਕੇ ਰਹਿੰਦਾ ਹੈ, ਭਾਵੇਂ ਇਸ ਨੂੰ ਇਹਨਾਂ ਕਾਰਨ ਬਹੁਤ ਘਾਟਾ ਪੈਂਦਾ ਹੈ।
ਪਰ ਫਿਰ ਵੀ ਸਰੀਰ ਇਹਨਾਂ ਪੰਜਾਂ ਵਿਕਾਰਾਂ ਨਾਲ ਮਿਲ ਕੇ ਰਹਿੰਦਾ ਹੈ, ਭਾਵੇਂ ਇਸ ਨੂੰ ਇਹਨਾਂ ਕਾਰਨ ਬਹੁਤ ਘਾਟਾ ਪੈਂਦਾ ਹੈ।
ਇੱਕ ਮਾਤਾ ਅਵਿਦਿਆ ਹੈ ਅਤੇ ਦੂਜੀ ਮਾਤਾ ਮਾਇਆ ਹੈ।
ਇੱਕ ਮਾਤਾ ਅਵਿਦਿਆ ਹੈ ਅਤੇ ਦੂਜੀ ਮਾਤਾ ਮਾਇਆ ਹੈ।
ਜੀਵ ਅਤੇ ਈਸ਼ਵਰ ਇਸ ਦੇ ਪਿਤਾ ਹਨ।
ਜੀਵ ਅਤੇ ਈਸ਼ਵਰ ਇਸ ਦੇ ਪਿਤਾ ਹਨ।
ਇਸ ਤਰ੍ਹਾਂ ਖੋਟੇਪਣ ਕਰਕੇ ਇਸ ਦਾ ਜਨਮ ਹੁੰਦਾ ਹੈ।
ਇਸ ਤਰ੍ਹਾਂ ਖੋਟੇਪਣ ਕਰਕੇ ਇਸ ਦਾ ਜਨਮ ਹੁੰਦਾ ਹੈ।
ਗੁਰੂ ਜੀ ਕਹਿੰਦੇ ਹਨ ਕਿ ਇਸ ਜੀਵ ਨੂੰ ਸੰਭਾਲੇਗਾ ਕੌਣ, ਭਾਵ ਇਸ ਦੀ ਖੋਟੀ ਮੱਤ ਤੋਂ ਇਸ ਦੀ ਰੱਖਿਆ ਕੌਣ ਕਰੇਗਾ।
ਗੁਰੂ ਜੀ ਕਹਿੰਦੇ ਹਨ ਕਿ ਇਸ ਜੀਵ ਨੂੰ ਸੰਭਾਲੇਗਾ ਕੌਣ, ਭਾਵ ਇਸ ਦੀ ਖੋਟੀ ਮੱਤ ਤੋਂ ਇਸ ਦੀ ਰੱਖਿਆ ਕੌਣ ਕਰੇਗਾ।
ਫਿਰ ਗੁਰੂ ਜੀ ਨੇ ਪੰਡਤ ਨੂੰ ਕਿਹਾ ਕਿ ਇਸ ਗੱਲ ਦੀ ਵਿਚਾਰ ਕਰਕੇ ਤੂੰ ਮੈਨੂੰ ਉੱਤਰ ਦੇ।
ਫਿਰ ਗੁਰੂ ਜੀ ਨੇ ਪੰਡਤ ਨੂੰ ਕਿਹਾ ਕਿ ਇਸ ਗੱਲ ਦੀ ਵਿਚਾਰ ਕਰਕੇ ਤੂੰ ਮੈਨੂੰ ਉੱਤਰ ਦੇ।
ਹੇ ਪੰਡਤ, ਤੂੰ ਮੈਨੂੰ ਇਹ ਗੱਲ ਦੱਸ ਕਿ ਮੈਨੂੰ ਪਰਮੇਸ਼ਰ ਕਿਵੇਂ ਮਿਲੇਗਾ।
ਹੇ ਪੰਡਤ, ਤੂੰ ਮੈਨੂੰ ਇਹ ਗੱਲ ਦੱਸ ਕਿ ਮੈਨੂੰ ਪਰਮੇਸ਼ਰ ਕਿਵੇਂ ਮਿਲੇਗਾ।
ਇਹ ਗੱਲਾਂ ਆਖ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਚੁੱਪ ਕਰ ਗਏ।
ਇਹ ਗੱਲਾਂ ਆਖ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਚੁੱਪ ਕਰ ਗਏ।
ਸੋ ਇੱਥੇ ਹੀ 30ਵੇਂ ਅਧਿਆਇ ਦੇ ਪਹਿਲੇ ਭਾਗ ਦੀ ਕਥਾ ਸਮਾਪਤ ਹੁੰਦੀ ਹੈ।
ਸੋ ਇੱਥੇ ਹੀ 30ਵੇਂ ਅਧਿਆਇ ਦੇ ਪਹਿਲੇ ਭਾਗ ਦੀ ਕਥਾ ਸਮਾਪਤ ਹੁੰਦੀ ਹੈ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।